ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ, ਜਿਹਨਾਂ ਤੁਸੀਂ ਅਕਸਰ ਇਸ ਚੈਨਲ ਤੇ ਸੁਣਦੇ ਜੇ ਲਾਈਵ ਜਾਂ ਕਹਿ ਲਓ ਉਹਨਾਂ ਦੀਆਂ ਵੀਡੀਓਜ਼ ਪਹਿਲੇ ਵੀ ਤੁਸੀਂ ਵੇਖਦੇ ਜੇ। ਅੱਜ ਦੀ ਵੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਹਰਮੋਨੀਅਮ ਤੇ ਉਹਨਾਂ ਦਾ ਪਿਆਰਾ ਜਿਹਾ ਸ਼ਬਦ ਜਿਹੜਾ ਉਹਨਾਂ ਪੜ੍ਹਿਆ ਹੈ, ਨੀਚੇ ਊਚ ਕਰੇ ਮੇਰਾ ਗੋਬਿੰਦ। ਬਹੁਤ ਪਿਆਰਾ ਜਿਹਾ ਸ਼ਬਦ ਆ। ਟਿਊਨ ਥੋੜ੍ਹੀ ਜਿਹੀ ਸ਼ਾਇਦ ਕੰਪਲੀਕੇਟਡ ਲੱਗੇ, ਪਰ ਪ੍ਰੈਕਟਿਸ ਕਰਾਂਗੇ ਤੇ ਈਜ਼ੀ ਲੱਗੂਗੀ। ਪਰ ਮੈਂ ਤੁਹਾਨੂੰ ਉਹ ਤਰੀਕੇ ਨਾਲ ਦੱਸਾਂਗਾ ਵੀ ਜਿਹੜਾ ਵੀਰ, ਭੈਣ, ਭਰਾ, ਬੱਚੇ ਕਿਸੇ ਵੀ ਉਮਰ ਦੇ ਆਸਾਨੀ ਦੇ ਨਾਲ ਕੋਈ ਵੀ ਕਿਸੇ ਵੀ ਸਕੇਲ 'ਤੇ ਇਹ ਵਾਲੇ ਸ਼ਬਦ ਨੂੰ ਪੜ੍ਹ ਸਕਦਾ ਹੈ। ਫਿਲਹਾਲ ਮੈਂ ਸਭ ਤੋਂ ਨੀਵਾਂ ਸਕੇਲ ਰੱਖਾਂਗਾ ਜਿੱਥੇ ਹਰ ਕੋਈ ਕੰਫਰਟੇਬਲ ਹੋ ਕੇ ਪੜ੍ਹ ਸਕੇ। ਅਤੇ ਵੀਡੀਓ ਸ਼ੁਰੂ ਕਰਨ ਤੋਂ ਛੋਟੀ ਜਿਹੀ ਬੇਨਤੀ ਹੈ, ਜਿਨ੍ਹਾਂ ਨੇ ਸਾਡੀਆਂ ਹੋਰ ਵੀ ਵੀਡੀਓਜ਼ ਨਹੀਂ ਵੇਖੀਆਂ ਉਹ ਵੀ ਵੀਡੀਓਜ਼ ਵੇਖ ਸਕਦਾ ਹੈ। ਬਹੁਤ ਵਧੀਆ ਵਧੀਆ ਸ਼ਬਦ ਆਪਾਂ ਤੁਹਾਨੂੰ ਦੱਸੇ ਆ। ਅਤੇ ਬੇਨਤੀ ਹੈ ਇੱਕ ਹੱਥ ਜੋੜ ਕੇ ਕਿ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਵਾਇਆ ਕਰੋ। ਵੱਧ ਤੋਂ ਵੱਧ ਅੱਗੇ ਵੀ WhatsApp 'ਤੇ ਆਪਣੇ ਲਿੰਕ ਪਾ ਕੇ ਨਾ ਅਤੇ ਸਟੇਟਸ ਵਗੈਰਾ ਪਾ ਲਿਆ ਕਰੋ ਆਪਣੇ Instagram 'ਤੇ ਵੀ, ਕਿਉਂਕਿ ਮਿਹਨਤ ਬੜੀ ਕਰਕੇ ਨਾ ਤੁਹਾਡੇ ਵਾਸਤੇ ਕੋਈ ਨਾ ਕੋਈ ਰੋਜ਼ ਕੰਟੈਂਟ ਬਣਾਈਦਾ। ਇੱਦਾਂ ਨਹੀਂ ਆ ਕਿ ਸਿਰਫ ਹਰਮੋਨੀਅਮ ਖੋਲ੍ਹ ਕੇ ਆਪਾਂ ਬੈਠ ਜਾਂਦੇ ਹਾਂ, ਸਪੈਸ਼ਲ ਤੁਹਾਡੇ ਵਾਸਤੇ ਸੋਚੀਦਾ ਵੀ ਚਲੋ ਆਹ ਕੋਈ ਨਾ ਕੋਈ ਵੀਰ ਭਰਾ ਜਾਂ ਹੈ ਨਾ ਕੋਈ ਵੀ ਹੈ ਵਾ ਜਿਹੜਾ ਸਾਡੇ ਇਸ ਕੰਟੈਂਟ ਨੂੰ ਪਿਆਰ ਕਰਦਾ ਜਾਂ ਬਾਣੀ ਦੇ ਨਾਲ ਇੰਨਾ ਪ੍ਰੇਮ ਕਰਦਾ ਵੀ ਕੋਈ ਨਾ ਕੋਈ ਚਾਹਵਾਨ ਹੁੰਦਾ, ਕਿਉਂਕਿ ਤੁਹਾਨੂੰ ਪਤਾ ਕਲਾਸਾਂ ਕਿਸੇ ਨਾਲ ਕਿਸੇ ਉਸਤਾਦ ਕੋਲ ਲਾਉਣੀਆਂ ਕਿੰਨੀਆਂ ਅੱਜ ਕੱਲ੍ਹ ਮਹਿੰਗੀਆਂ ਜਾਂ ਪੈਸੇ ਦੇ ਕੇ ਹੈ ਨਾ। ਅਤੇ ਚਲੋ ਵਧੀਆ ਵਾ ਵੀ ਉਹ ਵਧੀਆ ਇੱਕ ਪ੍ਰੋਫੈਸ਼ਨਲ ਤਰੀਕਾ ਵਾ ਇਹ ਵਾਲੀ ਸਿੰਗਿੰਗ ਦਾ ਕਹਿ ਲਓ ਜਾਂ ਕੀਰਤਨ ਜਿਹੜਾ ਬ ਕਹਿ ਲਓ ਵੀ ਹਰਮੋਨੀਅਮ ਸਿੱਖਣ ਦਾ ਜਾਂ ਹੈ ਨਾ ਇਹ ਕਲਾਸਾਂ ਲਾਉਣ ਦਾ। ਅਤੇ ਪਰ ਫਿਰ ਵੀ ਕਈਆਂ ਕੋਲ ਅੱਜ ਕੱਲ੍ਹ ਰੁਝੇਵੇਂ ਇਹੋ ਜਿਹੇ ਬਿਜ਼ੀ ਨੇ ਜਾਂ ਟਾਈਮ ਇੰਨੇ ਬਿਜ਼ੀ ਨੇ ਕਿ ਟਾਈਮ ਨਹੀਂ ਨਿਕਲਦਾ ਅਤੇ ਕਲਾਸਾਂ ਵੀ ਨਹੀਂ ਲਾਈਆਂ ਜਾਂਦੀਆਂ। ਅਤੇ ਜਿਹੜੇ ਕਈ ਵੀਰ ਭਰਾ ਹੁੰਦੇ ਨੇ ਉਹਨਾਂ ਕੋਲ ਥੋੜ੍ਹੀ ਪੈਸੇ ਦੇਣ ਦੀ ਲੱਗਿਆ ਵੀ ਸ਼ਾਇਦ ਪ੍ਰੋਬਲਮ ਹੁੰਦੀ ਹੋਏ ਕਈਆਂ ਕੋਲ, ਹਰ ਇੱਕ ਕੋਲ ਨਹੀਂ। ਵੈਸੇ ਹਰ ਇੱਕ ਨੂੰ ਤਾਂ ਵੈਸੇ ਚਾਹੀਦਾ ਵੀ ਇੱਕ ਵਧੀਆ ਉਸਤਾਦ ਧਰ ਕੇ ਲਿਮਟਿਡ ਜਿਹੇ ਪੈਸੇ ਫੀਸ ਹੁੰਦੀ ਹੈ ਪੰਜ ਸੌ ਹਜ਼ਾਰ ਜਾਂ ਜਿੰਨੇ ਵੀ, ਇੰਨੇ ਕੁ ਆਸਾਨੀ ਨਾਲ ਦਿੱਤੇ ਜਾਂਦੇ ਆ। ਅਤੇ ਪਰ ਫਿਰ ਵੀ ਇਸ ਚੈਨਲ ਦੇ ਰਾਹੀਂ ਆਪਾਂ ਇਹ ਆ ਵੀ ਚਲੋ ਸੌਖੇ ਤਰੀਕੇ ਨਾਲ, ਸ਼ੋਰਟਕੱਟ ਤਰੀਕੇ ਨਾਲ ਆਪਾਂ ਵੱਧ ਤੋਂ ਵੱਧ ਇਹੋ ਜਿਹੀਆਂ ਵੀਡੀਓ ਬਣਾਈ ਦੀਆਂ ਜਿੰਨਾ ਤੁਸੀਂ ਸੌਖੇ ਤਰੀਕੇ ਨਾਲ ਘੱਟ ਸਮੇਂ ਦੇ ਵਿੱਚ ਕੋਈ ਨਾ ਕੋਈ ਗੁਰਬਾਣੀ ਦੇ ਰਿਲੇਟਡ ਸ਼ਬਦ ਜਿਹੜਾ ਹਰਮੋਨੀਅਮ 'ਤੇ ਸਿੱਖ ਸਕਦੇ ਜੇ ਬੜੀ ਆਸਾਨੀ ਦੇ ਨਾਲ। ਅੱਜ ਦੀ ਇਸ ਵੀਡੀਓ ਵਿੱਚ ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਜਾਂ ਜਲੰਧਰ ਵਾਲਿਆਂ ਦਾ ਆਪਾਂ ਸ਼ਬਦ ਪੜ੍ਹਾਂਗੇ, ਨੀਚੇ ਊਚ ਕਰੇ ਮੇਰਾ ਗੋਬਿੰਦ। ਅਤੇ ਬਾਕੀ ਇਹ ਸਭ ਤੋਂ ਪਹਿਲਾਂ ਮੈਂ ਤਬਲਾ ਪਲੇ ਕਰਕੇ ਕਰੀ ਬੇਸਿਕ ਆਈਡੀਆ ਵੇਖਦੇ ਹਾਂ ਵੀ ਕਿੱਦਾਂ ਦੀ ਇਹ ਟਿਊਨ ਹੋਊਗੀ ਸ਼ਬਦ ਦੀ, ਅਤੇ ਉਸ ਤੋਂ ਬਾਅਦ ਮੈਂ ਬਾਅਦ 'ਚ ਤੁਹਾਨੂੰ ਦੱਸਾਂਗਾ ਕਿ ਇਹ ਵਾਲਾ ਸ਼ਬਦ ਕਿਵੇਂ ਸਿੱਖ ਸਕਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿੰਨਾ ਵੀਡੀਓ ਵਧੀਆ ਲੱਗੂਗੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਅਤੇ ਚਲੋ ਸ਼ੁਰੂ ਕਰਦੇ ਹਾਂ ਜੀ। ਤਬਲਾ ਪਲੇ ਕਰ ਲੈਂਦਾ।
ਮੇਰੇ ਗੋਬਿੰਦ ਨੀਚੈ ਊਚ ਕਰੈ, ਮੇਰਾ ਗੋਬਿੰਦ ਨੀਚੈ ਊਚ ਕਰੈ, ਮੇਰਾ ਗੋਬਿੰਦ ਨੀਚੈ ਊਚ ਕਰੈ, ਮੇਰਾ ਗੋਬਿੰਦ ਨੀਚੈ ਊਚ ਕਰੈ। ਕਾਹੂ ਤੇ ਨਾ ਡਰੈ, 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 ਕਾਹੂ ਤੇ ਨਾ ਡਰੈ। ਮੇਰਾ ਗੋਬਿੰਦ ਨੀਚੈ ਊਚ ਕਰੈ, ਮੇਰਾ ਗੋਬਿੰਦ ਨੀਚੈ ਊਚ ਕਰੈ। ਐਸੀ ਲਾਲ ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥ ਛਤਰ ਧਰੈ, ਮਾਥੈ ਛਤਰ ਧਰੈ, ਮਾਥੈ ਛਤਰ ਧਰੈ। ਮੇਰਾ ਗੋਬਿੰਦ ਨੀਚੈ ਊਚ ਕਰੈ, ਮੇਰਾ ਗੋਬਿੰਦ ਨੀਚੈ ਊਚ ਕਰੈ। ਸੋ ਇੱਕ ਬੇਸਿਕ ਜਿਹਾ ਆਈਡੀਆ ਜਿਹੜਾ ਇਹ ਵੇਖਣਾ ਸੀ ਇਹ ਸ਼ਬਦ ਦਾ ਕਿ ਕਿਵੇਂ ਟਿਊਨਸ ਆ, ਅਤੇ ਉਹ ਤੁਸੀਂ ਵੇਖ ਲਈਆਂ ਵਾ, ਅਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਵਾਲੀਆਂ ਜਿਹੜੀਆਂ ਟਿਊਨਸ ਵਾ ਬਹੁਤ ਵਧੀਆ ਵਧੀਆ ਲੱਗੀਆਂ ਹੋਊਗੀਆਂ। ਸੋ ਹੁਣ ਆਪਾਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗੇ ਹਾਂ ਵੀ ਸ਼ਬਦ ਨੂੰ ਕਿਵੇਂ ਪੜ੍ਹਨਾ ਵਾ, ਵੇਖਿਓ ਧਿਆਨ ਨਾਲ। ਸਭ ਤੋਂ ਪਹਿਲੇ ਸਥਾਈ, ਮੇਰਾ ਮੇਰਾ ਗੋਬਿੰਦ ਨੀਚੈ, ਫਿਰ ਲਿਖੋ ਮੇਰਾ ਗੋਬਿੰਦ ਨੀਚੈ ਊਚ ਕਰੈ, ਮੇਰਾ ਗੋਬਿੰਦ ਨੀਚੈ ਊਚ ਕਰੈ। ਹੁਣ ਅੱਗੇ ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡ, ਗਲਤ ਹੋ ਗਿਆ, ਵੇਖਿਓ, ਕਾਹੂ ਤੇ ਨਾ ਡਰੈ, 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 ਮੇਰਾ ਗੋਬਿੰਦ ਨੀਚੈ ਊਚ ਕਰੈ। ਇਹ ਹੋ ਗਈ ਸਥਾਈ। ਤੇ ਹੁਣ ਆਪਾਂ ਅੰਤਰਾ ਪੜਾਂਗੇ, ਵੇਖਿਓ। ਐਸੀ ਲਾਲ ਐਸੀ ਲਾਲ, ਇਹ ਦੋ ਵਾਰੀ ਤਾਂ ਰਿਪੀਟ ਕਰਨਾ ਵਾ ਵੀ ਵੀ ਜਿੱਦਾਂ ਕਹਿ ਲਓ ਵੀ ਅਗਲੀ ਜਿਹੜੀ ਤੁਕ ਵਾ ਉਹ ਕਾਫੀ ਵਰਡ ਵਿੱਚ ਵਾ, ਅਤੇ ਤਾਂ ਕਰਕੇ ਟਿਊਨ ਜਿਹੜੀ ਆ ਪੂਰੀ ਪੂਰੀ ਮੈਚ ਜਿਹੀ ਹੋ ਜੇ ਤਾਂ ਕਰਕੇ। ਉੱਦਾਂ ਇਹ ਮਤਲਬ ਵੀ ਤੁਸੀਂ ਵੇਖ ਸਕਦੇ ਐਸੀ ਲਾਲ ਇੱਕੋ ਵਾਰੀ ਲਿਖਿਆ। ਐਸੀ ਲਾਲ ਐਸੀ ਲਾਲ ਤੁਝ ਬਿਨ ਕੌਣ ਕਰੈ। ਫਿਰ ਵੇਖਿਓ, ਇਹ ਦੋਵੇਂ ਜਿਹੜੀਆਂ ਤੁਕਾਂ ਇੱਥੇ ਪੜ੍ਹੀਆਂ ਜਾਣੀਆਂ, ਵੇਖਿਓ ਇਹੋ ਟਿਊਨ 'ਤੇ। ਐਸੀ ਲਾਲ ਐਸੀ ਲਾਲ ਤੁਝ ਬਿਨ ਕੌਣ ਕਰੈ। ਅੱਗੇ ਵੇਖਿਓ, ਗਰੀਬ ਨਿਵਾਜ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਤਰੈ। ਹੁਣ ਵਾਪਸ ਆਉਣਾ, ਵੇਖਿਓ, ਮਾਥੇ ਛਤਰ ਤਰੈ। ਫਿਰ ਵੇਖੋ, ਮਾਥੇ ਛਤਰ ਤਰੈ। ਫਿਰ ਅੱਗੇ ਉਹੀ, ਮੇਰਾ ਗੋਬਿੰਦ ਨੀਚੈ ਊਚ ਕਰੈ। ਸੋ ਅੱਜ ਦੀ ਵਾਲੀ ਵੀਡੀਓ 'ਚ ਜਿਹੜਾ ਬਾਕੀ ਸ਼ਬਦ ਰਹਿੰਦਾ ਉਹ ਵੀ ਸੇਮ ਇਹਨਾਂ ਟਿਊਨਸ ਤੋਂ ਹੀ ਆ ਜਿੱਥੇ ਆਪਾਂ ਤੁਹਾਨੂੰ ਦੱਸਿਆ। ਅਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵਾਲੀ ਵੀਡੀਓ ਕਾਫੀ ਪਸੰਦ ਆਈ ਹੋਊਗੀ। ਅਤੇ ਜਿਹੜੇ ਚਾਹਵਾਨ ਨੇ ਇਹ ਵਾਲੀ ਕੰਟੈਂਟ ਵੇਖਣ ਦੇ, ਅਤੇ ਸਾਨੂੰ ਕਮੈਂਟ ਕਰਦੇ ਰਿਹਾ ਕਰੋ ਵੀ ਤੁਹਾਨੂੰ ਕਿਹੜੇ ਸ਼ਬਦ ਪਸੰਦ ਨੇ, ਆਪਾਂ ਉੱਦਾਂ ਦੇ ਸ਼ਬਦ ਉਹ ਵੀ ਤੁਹਾਡੇ ਮਨਪਸੰਦ ਦੇ ਸ਼ਬਦ ਵੀ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਇਸ ਤੋਂ ਇਲਾਵਾ ਮੈਂ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ, ਭਾਈ ਸਾਹਿਬ ਭਾਈ ਜੁਝਾਰ ਸਿੰਘ ਹਜ਼ੂਰੀ ਰਾਗੀ, ਭਾਈ ਸਾਹਿਬ ਭਾਈ ਰਵਿੰਦਰ ਸਿੰਘ, ਅਤੇ ਇਸ ਤੋਂ ਇਲਾਵਾ ਮੈਨੂੰ ਕਿਉਂਕਿ ਇਹਨਾਂ ਦੀਆਂ ਵੀਡੀਓਜ਼ ਕਾਫੀ ਮੈਂ ਵੈਸੇ ਤਾਂ ਪਾਉਂਦਾ, ਕਿਉਂਕਿ ਮੈਂ ਅਕਸਰ ਇਹਨਾਂ ਦੇ ਹੀ ਸ਼ਬਦ ਜ਼ਿਆਦਾ ਸੁਣਦਾ, ਅਤੇ ਫਿਰ ਵੀ ਮੈਂ ਆਪਣੇ ਤੌਰ 'ਤੇ ਤਾਂ ਨਹੀਂ, ਚਲੋ ਮੈਂ ਚਾਹੁੰਦਾ ਵੀ ਤੁਸੀਂ ਆਪ ਇੱਕ ਵਾਰੀ ਮੈਨੂੰ ਕੰਟੈਂਟ 'ਤੇ ਕਮੈਂਟ ਕਮੈਂਟ ਬਾਕਸ ਕਮੈਂਟ ਸੈਕਸ਼ਨ ਦੇ ਵਿੱਚ ਆਪ ਕਮੈਂਟ ਕਰਕੇ ਦੱਸੋ, ਅਤੇ ਮੈਂ ਉਸੇ ਰਿਗਾਰਡਿੰਗ ਤੁਹਾਡੇ ਵਾਸਤੇ ਸ਼ਬਦ ਵੱਧ ਤੋਂ ਵੱਧ ਲੈ ਕੇ ਆਵਾਂ। ਸੋ ਅੱਜ ਦੀ ਇਸ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ।